Jandiala ਗੁਰੂ ਦੇ ਵਿੱਚ ਵੀ ਲੁੱਟ ਦੀ ਵਾਰਦਾਤ ਹੋਈ ਹੈ। ਇੱਥੇ ਦੇਰ ਰਾਤ ਤਿੰਨ ਬਾਈਕ ਸਵਾਰ ਲੁਟੇਰੇ ਇੱਕ restaurant ਦੇ ਵਿੱਚ ਲੁੱਟ ਕਰਕੇ ਫਰਾਰ ਹੋ ਗਏ ਨੇ। ਵਾਰਦਾਤ ਦੀ CCTV ਵੀ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਵੀ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ restaurant ਦਾ ਮਾਲਕ ਆਪਣੇ ਪੂਰੇ ਦਿਨ ਦੀ ਕਮਾਈ ਗਿਣ ਰਿਹਾ ਸੀ ਤੇ ਇਸ ਦੌਰਾਨ ਤਿੰਨ ਅਣਪਛਾਤੇ ਨੌਜਵਾਨ restaurant ਦੇ ਅੰਦਰ ਦਾਖਲ ਹੋਏ ਅਤੇ ਹਥਿਆਰਾਂ ਦੀ ਨੋਕ ਦੇ ਉੱਤੇ ਉਕਤ ਲੁੱਟ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਤਾਂ ਨਗਦੀ ਲੁੱਟ ਕੇ ਚੋਰ ਜਿਹੜੇ ਨੇ ਉਹ ਫਰਾਰ ਹੋ ਗਏ ਨੇ ਔਰ ਕੈਸ਼ ਲੁੱਟ ਕੇ ਨੌਜਵਾਨ ਇਹ ਲੁਟੇਰੇ ਲੈ ਗਏ ਨੇ। ਫਿਲਹਾਲ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਔਰ ਪੁਲਿਸ ਦੇ ਵੱਲੋਂ ਜਾਂਚ ਜਾਰੀ ਹੈ।
FIR ਦਰਜ ਕਰ ਦਿੱਤੀ ਆ, ਸਾਡੀ ਤਫਤੀਸ਼ ਚੱਲਦੀ ਆ। ਹੁਣ ਵੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਵਾ ਅਲੱਗ-ਅਲੱਗ ਐਂਗਲ ਤੋਂ ਟੈਕਨੀਕਲ ਤਰੀਕੇ ਨਾਲ ਇਹਨੂੰ ਬਹੁਤ ਜਲਦ ਟਰੇਸ ਕਰਕੇ ਦੋਸ਼ੀ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਆਦਮੀ ਸੀ?
ਇਹਦੇ 'ਚ ਤਿੰਨ ਆਦਮੀ ਸੀਗੇ ਜੀ ਤੇ ਤਕਰੀਬਨ ਆਇਡੈਂਟੀਫਾਈ ਹੋ ਗਏ ਨੇ ਤੇ ਸਾਡੀਆਂ ਟੀਮਾਂ ਜਿਹੜੀਆਂ ਪਿੱਛੇ ਲੱਗੀਆਂ ਹੋਈਆਂ, ਜਲਦ ਇਹਨਾਂ ਦਾ ਅਰੈਸਟ ਕਰਕੇ ਤੇ ਕਾਰਵਾਈ ਕਰਾਂਗੇ।
ਹੁਣ ਤੱਕ ਤਫਤੀਸ਼ ਕੀ ਜਾਂਚ ਸਾਹਮਣੇ ਆ ਰਿਹਾ ਹੈ?
ਬਸ ਤਫਤੀਸ਼ ਆ ਜੀ ਹੁਣ ਜਿਹੜੀਆਂ ਹੈਗੀਆਂ।
ਸਰ, ਕੱਲ 10:05 ਦਾ ਟਾਈਮ ਸੀ, ਠੀਕ ਹੈ ਸਰ, ਤੇ ਤਿੰਨ ਬੰਦੇ ਆਏ ਸੀ, ਮੂੰਹ ਲੇਟਿਆ ਸੀ ਉਹਨਾਂ ਨੇ, ਮੂੰਹ ਲੇਟਿਆ ਸੀ। ਉਹ ਤਿੰਨੇ ਬੰਦੇ ਆਏ, ਇੱਕ ਮੇਰਾ ਸਟਾਫ ਮੈਂਬਰ ਸੀ ਤੇ ਇੱਕ ਮੈਂ ਹਾਂ, ਦੋ ਜਣੇ ਹਾਂ ਉਸ ਟਾਈਮ। ਤੇ ਆਪਣਾ ਮੇਰਾ ਜਿਹੜਾ ਸਟਾਫ ਮੈਂਬਰ ਸੀ ਉਹ ਬਾਹਰ ਗੇਟ ਵੱਲ ਜਾਂਦਾ ਪਿਆ ਸੀ, ਉਹਨੇ ਗੇਟ ਨੂੰ ਹੱਥ ਹੀ ਲਾਇਆ ਤੇ ਉੱਧਰੋਂ ਤਿੰਨ ਬੰਦੇ ਆਏ, ਉਹਨਾਂ ਗੇਟ ਨੂੰ ਧੱਕਾ ਮਾਰਿਆ ਤੇ ਮੇਰਾ ਸਟਾਫ ਮੈਂਬਰ ਇੱਧਰ ਸਾਈਡ ਤੇ ਹੋ ਗਿਆ। ਉਹ ਜਿਹੜੇ ਦੋ ਬੰਦੇ ਸਿੱਧਾ ਮੇਰੇ ਨਾਲ ਆਏ, ਹੱਥੋਂ ਪਾਈ ਹੋਣ ਲੱਗ ਪਏ ਤੇ ਮੇਰੇ ਕੋਲ ਜਿਹੜਾ ਮੇਰੇ ਹੱਥ ਕੈਸ਼ ਸੀ ਉਹ ਕੈਸ਼ ਖੋਹ ਲਿਆ ਤੇ ਗੱਲੇ ਦਾ ਜਿਹੜਾ ਕੈਸ਼ ਸੀ ਸਾਰਾ ਕੈਸ਼ ਲੈ ਗਏ ਸਰ।
ਕਿੰਨਾ ਕੈਸ਼ ਸੀ?
ਕੈਸ਼ ਸਰ 25,000 ਰੁਪਇਆ ਕੈਸ਼ ਸੀ, ਨਾਲ ਦੋ ਮੋਬਾਈਲ ਲੈ ਕੇ ਗਏ ਨੇ।
ਇਹ ਕੋਈ ਫਾਇਰਿੰਗ ਵਗੈਰਾ ਵੀ ਕੀਤੀ ਉਹਨਾਂ ਨੇ?
ਨਹੀਂ ਸਰ, ਪਿਸਟਲ ਜਿਹੜਾ ਉਹਨਾਂ ਨੇ ਪਹਿਲਾਂ ਆਣ ਕੇ ਮੇਰੇ ਇੱਥੇ ਲਾਇਆ ਸੀ ਤੇ ਬਾਅਦ ਵਿੱਚ ਦੋਨੋਂ ਆਣ ਕੇ ਹੱਥੋਂ ਪਾਈ ਕਰਨ ਲੱਗ ਪਏ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ ਸਰ, ਉਹ ਆਪਣੀ ਤਰਫ ਪੂਰੀ ਕਾਰਵਾਈ ਡੇ ਕਰਨ ਸਰ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਵੀ ਜਲਦ ਤੋਂ ਜਲਦ ਮੁਜਰਮ ਫੜੇ ਜਾਣਗੇ ਬਾਈ।
ਇਸ ਤੋਂ ਪਹਿਲਾਂ ਵੀ ਇਹ ਘਟਨਾਵਾਂ ਵੱਧ ਰਹੀਆਂ ਸੀ, ਕੱਲ ਅੰਨਪੂਰਨਾ ਤੇ ਵੀ ਹੋਇਆ ਇਸ ਤਰ੍ਹਾਂ।
ਹਾਂਜੀ ਸਰ, ਉਹਨਾਂ ਬਾਰੇ ਸਰ ਆਪਾਂ ਨੂੰ ਕੁਛ ਨਹੀਂ ਨੌਲੇਜ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰ ਕੀ ਮੰਗ, ਅਸੀਂ ਤਾਂ ਇਹੀ ਕਹਾਂਗੇ ਜਲਦ ਤੋਂ ਜਲਦ ਜਿਹੜੇ ਅਪਰਾਧੀ ਉਹ ਫੜੇ ਜਾਣ।
Jandiala ਗੁਰੂ ਦੇ ਵਿੱਚ ਵੀ ਲੁੱਟ ਦੀ ਵਾਰਦਾਤ ਹੋਈ ਹੈ। ਇੱਥੇ ਦੇਰ ਰਾਤ ਤਿੰਨ ਬਾਈਕ ਸਵਾਰ ਲੁਟੇਰੇ ਇੱਕ restaurant ਦੇ ਵਿੱਚ ਲੁੱਟ ਕਰਕੇ ਫਰਾਰ ਹੋ ਗਏ ਨੇ। ਵਾਰਦਾਤ ਦੀ CCTV ਵੀ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਵੀ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ restaurant ਦਾ ਮਾਲਕ ਆਪਣੇ ਪੂਰੇ ਦਿਨ ਦੀ ਕਮਾਈ ਗਿਣ ਰਿਹਾ ਸੀ ਤੇ ਇਸ ਦੌਰਾਨ ਤਿੰਨ ਅਣਪਛਾਤੇ ਨੌਜਵਾਨ restaurant ਦੇ ਅੰਦਰ ਦਾਖਲ ਹੋਏ ਅਤੇ ਹਥਿਆਰਾਂ ਦੀ ਨੋਕ ਦੇ ਉੱਤੇ ਉਕਤ ਲੁੱਟ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਤਾਂ ਨਗਦੀ ਲੁੱਟ ਕੇ ਚੋਰ ਜਿਹੜੇ ਨੇ ਉਹ ਫਰਾਰ ਹੋ ਗਏ ਨੇ ਔਰ ਕੈਸ਼ ਲੁੱਟ ਕੇ ਨੌਜਵਾਨ ਇਹ ਲੁਟੇਰੇ ਲੈ ਗਏ ਨੇ। ਫਿਲਹਾਲ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਔਰ ਪੁਲਿਸ ਦੇ ਵੱਲੋਂ ਜਾਂਚ ਜਾਰੀ ਹੈ।
FIR ਦਰਜ ਕਰ ਦਿੱਤੀ ਆ, ਸਾਡੀ ਤਫਤੀਸ਼ ਚੱਲਦੀ ਆ। ਹੁਣ ਵੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਵਾ ਅਲੱਗ-ਅਲੱਗ ਐਂਗਲ ਤੋਂ ਟੈਕਨੀਕਲ ਤਰੀਕੇ ਨਾਲ ਇਹਨੂੰ ਬਹੁਤ ਜਲਦ ਟਰੇਸ ਕਰਕੇ ਦੋਸ਼ੀ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਆਦਮੀ ਆਦਮੀ ਸੀ?
ਇਹਦੇ 'ਚ ਤਿੰਨ ਆਦਮੀ ਸੀਗੇ ਜੀ ਤੇ ਤਕਰੀਬਨ ਆਇਡੈਂਟੀਫਾਈ ਹੋ ਗਏ ਨੇ ਤੇ ਸਾਡੀਆਂ ਟੀਮਾਂ ਜਿਹੜੀਆਂ ਪਿੱਛੇ ਲੱਗੀਆਂ ਹੋਈਆਂ, ਜਲਦ ਇਹਨਾਂ ਦਾ ਅਰੈਸਟ ਕਰਕੇ ਤੇ ਕਾਰਵਾਈ ਕਰਾਂਗੇ।
ਹੁਣ ਤੱਕ ਤਫਤੀਸ਼ ਕੀ ਜਾਂਚ ਸਾਹਮਣੇ ਆ ਰਿਹਾ ਹੈ?
ਬਸ ਤਫਤੀਸ਼ ਆ ਜੀ, ਹੁਣ ਜਿਹੜੀਆਂ ਹੈਗੀਆਂ।
ਸਰ, ਕੱਲ੍ਹ 10:05 ਦਾ ਟਾਈਮ ਸੀ, ਠੀਕ ਹੈ ਸਰ, ਤੇ ਤਿੰਨ ਬੰਦੇ ਆਏ ਸੀ, ਮੂੰਹ ਲੇਟਿਆ ਸੀ ਉਹਨਾਂ ਨੇ, ਮੂੰਹ ਲੇਟਿਆ ਸੀ। ਉਹ ਤਿੰਨੇ ਬੰਦੇ ਆਏ, ਇੱਕ ਮੇਰਾ ਸਟਾਫ ਮੈਂਬਰ ਸੀ ਤੇ ਇੱਕ ਮੈਂ ਹਾਂ, ਦੋ ਜਣੇ ਹਾਂ ਉਸ ਟਾਈਮ। ਤੇ ਆਪਣਾ ਮੇਰਾ ਜਿਹੜਾ ਸਟਾਫ ਮੈਂਬਰ ਸੀ ਉਹ ਬਾਹਰ ਗੇਟ ਵੱਲ ਜਾਂਦਾ ਪਿਆ ਸੀ, ਉਹਨੇ ਗੇਟ ਨੂੰ ਹੱਥ ਹੀ ਲਾਇਆ ਤੇ ਉੱਧਰੋਂ ਤਿੰਨ ਬੰਦੇ ਆਏ, ਉਹਨਾਂ ਗੇਟ ਨੂੰ ਧੱਕਾ ਮਾਰਿਆ ਤੇ ਮੇਰਾ ਸਟਾਫ ਮੈਂਬਰ ਇੱਧਰ ਸਾਈਡ ਤੇ ਹੋ ਗਿਆ। ਉਹ ਜਿਹੜੇ ਦੋ ਬੰਦੇ ਸਿੱਧਾ ਮੇਰੇ ਨਾਲ ਆਏ, ਹੱਥੋਂ ਪਾਈ ਹੋਣ ਲੱਗ ਪਏ ਤੇ ਮੇਰੇ ਕੋਲ ਜਿਹੜਾ ਮੇਰੇ ਹੱਥ ਕੈਸ਼ ਸੀ ਉਹ ਕੈਸ਼ ਖੋਹ ਲਿਆ ਤੇ ਗੱਲੇ ਦਾ ਜਿਹੜਾ ਕੈਸ਼ ਸੀ ਸਾਰਾ ਕੈਸ਼ ਲੈ ਗਏ ਸਰ।
ਕਿੰਨਾ ਕੈਸ਼ ਸੀ?
ਕੈਸ਼ ਸਰ 25,000 ਰੁਪਇਆ ਕੈਸ਼ ਸੀ, ਨਾਲ ਦੋ ਮੋਬਾਈਲ ਲੈ ਕੇ ਗਏ ਨੇ।
ਇਹ ਕੋਈ ਫਾਇਰਿੰਗ ਵਗੈਰਾ ਵੀ ਕੀਤੀ ਉਹਨਾਂ ਨੇ?
ਨਹੀਂ ਸਰ, ਪਿਸਟਲ ਜਿਹੜਾ ਉਹਨਾਂ ਨੇ ਪਹਿਲਾਂ ਆਣ ਕੇ ਮੇਰੇ ਇੱਥੇ ਲਾਇਆ ਸੀ ਤੇ ਬਾਅਦ ਵਿੱਚ ਦੋਨੋਂ ਆਣ ਕੇ ਹੱਥੋਂ ਪਾਈ ਕਰਨ ਲੱਗ ਪਏ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ ਸਰ, ਉਹ ਆਪਣੀ ਤਰਫ ਪੂਰੀ ਕਾਰਵਾਈ ਡੇ ਕਰਨ ਸਰ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਵੀ ਜਲਦ ਤੋਂ ਜਲਦ ਮੁਜਰਮ ਫੜੇ ਜਾਣਗੇ ਬਾਈ।
ਇਸ ਤੋਂ ਪਹਿਲਾਂ ਵੀ ਆਹ ਘਟਨਾਵਾਂ ਵੱਧ ਰਹੀਆਂ ਸੀ, ਕੱਲ੍ਹ ਅੰਨਪੂਰਨਾ ਤੇ ਵੀ ਹੋਇਆ ਇਸ ਤਰ੍ਹਾਂ।
ਹਾਂਜੀ ਸਰ, ਉਹਨਾਂ ਬਾਰੇ ਸਰ ਆਪਾਂ ਨੂੰ ਕੁਛ ਨਹੀਂ ਨੌਲੇਜ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਰ ਕੀ ਮੰਗ, ਅਸੀਂ ਤਾਂ ਇਹੀ ਕਹਾਂਗੇ ਜਲਦ ਤੋਂ ਜਲਦ ਜਿਹੜੇ ਅਪਰਾਧੀ ਉਹ ਫੜੇ ਜਾਣ।